ਹੈਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਮਾਸਟਰ ਕੇਡਰ ਤੋਂ ਲੈਕਚਰਾਰ ਪ੍ਰਮੋਟ ਹੋ ਰਹੇ ਸਾਥੀਆਂ ਦੀ ਪੇ ਫਿਕਸੇਸ਼ਨ ਕਿਵੇਂ ਕਰਨੀ ਹੈ, ਉਸ ਬਾਰੇ ਜਾਣਕਾਰੀ ਹਾਸਲ ਕਰਾਂਗੇ। ਸਾਨੂੰ ਪੇ ਫਿਕਸੇਸ਼ਨ ਕਰਨ ਲਈ ਸਭ ਤੋਂ ਪਹਿਲਾਂ ਤਿੰਨ ਚੀਜ਼ਾਂ ਸਾਡੇ ਕੋਲੇ ਹੋਣੀਆਂ ਜ਼ਰੂਰੀ ਹੈ, ਜੋ ਸਕਰੀਨ ਤੇ ਦੱਸੀਆਂ। ਨੰਬਰ ਇੱਕ, ਬੇਸਿਕ ਪੇ, ਜੋ ਆਪਾਂ ਨੂੰ ਕਰਮਚਾਰੀ ਦੀ ਸੇਵਾ ਪੱਤਰੀ, ਉਹਦੀ ਐਲਪੀਸੀ ਜਾਂ ਉਹਨਾਂ ਦੀ ਪਰਸਨਲ ਆਈਡੀ ਐਚਆਰਐਮਐਸ ਦੀ ਉਹਦੇ ਵਿੱਚੋਂ ਜਾਂ ਸਕੂਲ ਦੀ ਡਾਟਾ ਐਂਟਰੀ ਆਈਡੀ ਦੇ ਵਿੱਚੋਂ ਮਿਲ ਸਕਦੀ ਹੈ। ਨੰਬਰ ਦੋ ਤੇ ਸਾਨੂੰ ਚਾਹੀਦਾ ਪੇ ਲੈਵਲ। ਪੇ ਲੈਵਲ ਵੀ ਸਾਨੂੰ ਉਹਨਾਂ ਦੀ ਸੇਵਾ ਪੱਤਰੀ ਤੋਂ ਪਤਾ ਲੱਗ ਸਕਦਾ ਹੈ, ਉਹਨਾਂ ਦੀ ਐਲਪੀਸੀ ਤੋਂ, ਉਹਨਾਂ ਦੀ ਆਈਐਚਆਰਐਮਐਸ ਦੀ ਪਰਸਨਲ ਆਈਡੀ ਚੋਂ ਜਾਂ ਸਕੂਲ ਡਾਟਾ ਐਂਟਰੀ ਦੀ ਆਈਡੀ ਚੋਂ ਉਹਨਾਂ ਦਾ ਪੇ ਦਾ ਲੈਵਲ ਪਤਾ ਲੱਗ ਸਕਦਾ ਹੈ। ਤੇ ਨੰਬਰ ਤਿੰਨ ਸਾਨੂੰ ਚਾਹੀਦੀ ਹੈ ਸਾਲਾਨਾ ਤਰੱਕੀ ਦੀ ਮਿਤੀ। ਇਹ ਵੀ ਸਾਨੂੰ ਸੇਵਾ ਪੱਤਰੀ ਚੋਂ, ਐਲਪੀਸੀ ਐਲਪੀਸੀ ਤੋਂ ਨਹੀਂ ਪਤਾ ਲੱਗੂ, ਇਹ ਆਈਐਚਆਰਐਮਐਸ ਦੀ ਪਰਸਨਲ ਆਈਡੀ ਤੋਂ ਤੇ ਸਕੂਲ ਡਾਟਾ ਐਂਟਰੀ ਤੋਂ ਪਤਾ ਲੱਗ ਸਕਦਾ ਹੈ ਕਿ ਉਹਨਾਂ ਦੀ ਸਾਲਾਨਾ ਤਰੱਕੀ ਕਦੋਂ ਲੱਗਦੀ ਹੈ। ਇਹ ਤਿੰਨ ਚੀਜ਼ਾਂ ਸਾਡੇ ਕੋਲੇ ਹੋਣਗੀਆਂ ਤਾਂ ਅਸੀਂ ਉਹਨਾਂ ਦੀ ਪੇ ਫਿਕਸੇਸ਼ਨ ਆਸਾਨੀ ਨਾਲ ਕਰ ਸਕਾਂਗੇ। ਹੁਣ ਜਦ ਆਪਾਂ ਪੇ ਫਿਕਸੇਸ਼ਨ ਸ਼ੁਰੂ ਕਰਦੇ ਹਾਂ ਤਾਂ ਸਾਨੂੰ ਪਤਾ ਹੈ ਕਿ ਮਾਸਟਰ ਕੇਡਰ ਦਾ ਲੈਵਲ ਜਿਹੜਾ ਹੈਗਾ ਉਹ ਦਸ ਹੈਗਾ। ਮਾਸਟਰ ਕੇਡਰ ਦਾ ਲੈਵਲ ਦਸ ਹੈਗਾ ਛੱਤੀ ਸੌ, ਤੇ ਲੈਕਚਰਾਰ ਦਾ ਜਿਹੜਾ ਲੈਵਲ ਹੈਗਾ ਉਹ ਬਾਰਾਂ, ਬਿਆਲੀ ਸੌ ਵਾਲਾ। ਹੁਣ ਜਿਹੜੇ ਸਾਥੀ ਸਾਡੇ ਮਾਸਟਰ ਕੇਡਰ ਦੇ ਵਿੱਚੋਂ ਪ੍ਰਮੋਟ ਹੋਏ ਆ, ਉਹਨਾਂ ਦੀ ਬੇਸਿਕ ਪੇ ਤੋਂ ਆਪਾਂ ਲੈਕਚਰਰ ਕਾਡਰ ਤੇ ਕਿਵੇਂ ਲੈ ਕੇ ਜਾਣਾ ਹੈ, ਇਹਦੇ ਬਾਰੇ ਆਪਾਂ ਵਿਸਥਾਰ ਨਾਲ ਜਾਣਕਾਰੀ ਹਾਸਲ ਕਰਾਂਗੇ। ਇਸ ਲਈ ਤੁਸੀਂ ਮੰਨ ਲਓ ਕਿ ਮਾਸਟਰ ਕੇਡਰ ਦੇ ਵਿੱਚ ਤੁਹਾਡੀ ਵਰਤਮਾਨ ਜਿਹੜੀ ਬੇਸਿਕ ਪੇ ਆ ਉਹ ਛਿਆਹਠ ਹਜ਼ਾਰ ਛੇ ਸੌ ਹੈਗੀ ਆ ਤੇ ਤੁਸੀਂ ਲੈਕਚਰਰ ਦੇ ਵਿੱਚ ਪ੍ਰਮੋਟ ਹੋ ਗਏ ਆ, ਤਾਂ ਤੁਹਾਡੇ ਕੋਲੇ ਦੋ ਆਪਸ਼ਨਾਂ ਹੋਣਗੀਆਂ। ਇੱਕ ਤਾਂ ਇਹ ਕਿ ਤੁਹਾਡੀ ਸਾਲਾਨਾ ਤਰੱਕੀ ਦੇ ਨਾਲ ਹੀ ਅਸੀਂ ਤੁਸੀਂ ਇਹ ਤਰੱਕੀ ਲੈਣੀ ਚਾਹੁੰਦੇ ਹੋ ਜਾਂ ਤੁਸੀਂ ਤੁਰੰਤ ਲੈਣੀ ਚਾਹੁੰਦੇ ਹੋ। ਇਸ ਲਈ ਤੁਸੀਂ ਆਪ ਫੈਸਲਾ ਕਰਨਾ ਹੈ। ਇਹ ਫੈਸਲਾ ਕਰਨ ਲਈ ਤੁਹਾਨੂੰ ਆਪਾਂ ਛੋਟੀ ਜਿਹੀ ਜਾਣਕਾਰੀ ਦੇ ਦਿੰਦੇ ਹਾਂ ਕਿ ਜੋ ਤੁਹਾਡੀ ਸਾਲਾਨਾ ਤਰੱਕੀ ਦੀ ਮਿਤੀ ਤੁਹਾਡੀ ਪ੍ਰਮੋਸ਼ਨ ਦੀ ਡੇਟ ਤੋਂ ਦੋ ਚਾਰ ਮਹੀਨੇ, ਛੇ ਮਹੀਨੇ ਤੋਂ ਪਹਿਲਾਂ ਪਹਿਲਾਂ ਹੈ, ਤਾਂ ਤੁਸੀਂ ਇਹ ਤਰੱਕੀ ਹੁਣ ਛੱਡ ਕੇ ਤੁਸੀਂ ਆਪਸ਼ਨ ਫਾਰਮ ਤੇ ਦੇ ਦੇਣਾ ਕਿ ਅਸੀਂ ਆਪਦੀ ਸਾਲਾਨਾ ਤਰੱਕੀ ਦੀ ਮਿਤੀ ਨਹੀਂ ਬਦਲਣਾ ਚਾਹੁੰਦੇ। ਤਾਂ ਤੁਹਾਨੂੰ ਜਿਹੜੀ ਹੁਣ ਬੇਸਿਕ ਪੇ ਆ, ਇਹ ਤੁਹਾਡੀ ਇੱਥੋਂ ਜਾ ਕੇ ਸਿੱਧੀ ਜਿਹੜੀ ਹੈਗੀ ਆ ਲੈਵਲ ਬਾਰਾਂ ਦੇ ਵਿੱਚ, ਜਿਵੇਂ ਤੁਹਾਡੀ ਛਿਆਹਠ ਛੇ ਸੌ ਹੁਣ ਬੇਸਿਕ ਪੇ ਆ, ਤਾਂ ਤੁਹਾਡੀ ਲੈਵਲ ਬਾਰਾਂ ਦੇ ਵਿੱਚ ਛਿਆਹਠ ਹਜ਼ਾਰ ਛੇ ਸੌ ਤੋਂ ਅਗਲਾ ਪੁਆਇੰਟ ਜਿਹੜਾ ਸਤਾਹਠ ਹਜ਼ਾਰ ਹੈ, ਸਤਾਹਠ ਹਜ਼ਾਰ ਤੇ ਤੁਹਾਨੂੰ ਵਰਤਮਾਨ ਸਮੇਂ ਜਿਹੜੀ ਪੇ ਹੈ ਉਹ ਸਤਾਹਠ ਹਜ਼ਾਰ ਦੇ ਹਿਸਾਬ ਨਾਲ ਮਿਲਣ ਲੱਗ ਜਾਵੇਗੀ। ਤੇ ਜੇ ਤੁਸੀਂ ਉਹ ਆਪਸ਼ਨ ਫਾਰਮ ਦਿੱਤਾ ਹੈ ਕਿ ਅਸੀਂ ਸਾਲਾਨਾ ਤਰੱਕੀ ਦੀ ਮਿਤੀ ਨਹੀਂ ਬਦਲਣੀ, ਤਾਂ ਤੁਹਾਡੀ ਜਦੋਂ ਸਾਲਾਨਾ ਤਰੱਕੀ ਦੀ ਮਿਤੀ ਆ ਜਾਵੇਗੀ ਤਾਂ ਤੁਹਾਨੂੰ ਬਾਰਾਂ ਲੈਵਲ ਚੋਂ ਫੇਰ ਵਾਪਸ ਦਸ ਲੈਵਲ ਤੇ ਲਿਆ ਕੇ ਤੁਹਾਡੀਆਂ ਦੋ ਤਰੱਕੀਆਂ, ਛਿਆਹਠ ਹਜ਼ਾਰ ਛੇ ਸੌ ਤੋਂ ਛਿਆਹਠ ਹਜ਼ਾਰ ਅੱਠ ਸੌ ਇੱਕ ਤਰੱਕੀ ਤੇ ਸੱਤਰ ਹਜ਼ਾਰ ਸੱਤ ਸੌ ਦੋ ਤਰੱਕੀਆਂ ਲੱਗ ਕੇ ਤੁਹਾਨੂੰ ਫੇਰ ਇੱਥੋਂ ਲੈਵਲ ਬਾਰਾਂ ਦੇ ਵਿੱਚ ਲਿਜਾਇਆ ਜਾਊਗਾ। ਸੱਤਰ ਹਜ਼ਾਰ ਸੱਤ ਸੌ ਤੋਂ ਅੱਗੇ ਲੈਵਲ ਬਾਰਾਂ ਦੇ ਵਿੱਚ ਹੈਗਾ ਇਕਹੱਤਰ ਹਜ਼ਾਰ ਇੱਕ ਸੌ, ਤਾਂ ਤੁਹਾਡੀ ਪੇ ਜਿਹੜੀ ਹੈ ਉਹ ਇਕਹੱਤਰ ਹਜ਼ਾਰ ਇੱਕ ਸੌ ਫਿਕਸ ਹੋ ਜਾਵੇਗੀ। ਲੈਕਚਰਾਰ ਵਜੋਂ ਤੁਹਾਨੂੰ ਇਹ ਬੇਸਿਕ ਪੇ ਮਿਲਣੀ ਸਟਾਰਟ ਹੋ ਜਾਵੇਗੀ ਜਦੋਂ ਤੁਸੀਂ ਆਪਦੀਆਂ ਸਾਲਾਨਾ ਤਰੱਕੀਆਂ ਦੋਨੇ ਇਕੱਠੀਆਂ ਲਵੋਗੇ। ਅਗਰ ਤੁਸੀਂ ਸਾਲਾਨਾ ਤਰੱਕੀ ਇਕੱਠੀ ਨਹੀਂ ਲੈਣੀ ਚਾਹੁੰਦੇ, ਹੁਣੇ ਲੈਣੀ ਹੈ, ਤਾਂ ਤੁਹਾਨੂੰ ਛਿਆਹਠ ਹਜ਼ਾਰ ਛੇ ਸੌ ਤੋਂ ਅੱਗੇ ਇੱਕ ਤਰੱਕੀ ਅਠਾਹਠ ਹਜ਼ਾਰ ਛੇ ਸੌ ਲੱਗ ਕੇ ਤਾਂ ਤੁਹਾਨੂੰ ਅੱਗੇ ਪ੍ਰੋਫੈਸਰ ਆਪਣੇ ਲੈਕਚਰਰ ਕੇਡਰ ਤੇ ਅਠਾਹਠ ਹਜ਼ਾਰ ਛੇ ਸੌ ਤੋਂ ਅਗਲਾ ਉਣਹੱਤਰ ਹਜ਼ਾਰ ਇਸ ਪੇ ਤੇ ਤੁਹਾਡੀ ਪੇ ਫਿਕਸ ਹੋ ਜਾਵੇਗੀ। ਇਸ ਤੋਂ ਇਲਾਵਾ ਜੇ ਤੁਸੀਂ ਮਾਸਟਰ ਕੇਡਰ ਤੇ ਹੋ, ਪਰੰਤੂ ਤੁਸੀਂ ਚਾਰ ਸਾਲਾਂ ਜਾਂ ਨੌਂ ਸਾਲਾਂ ਲੈ ਕੇ ਲੈਵਲ ਗਿਆਰਾਂ ਤੇ ਪਹੁੰਚ ਗਏ ਹੋ, ਤਾਂ ਤੁਹਾਡੀ ਜਿਹੜੀ ਪੇ ਆ ਉਹ ਲੈਵਲ ਗਿਆਰਾਂ ਤੇ ਆ, ਤਾਂ ਤੁਹਾਡੇ ਲਈ ਵੀ ਫਾਰਮੂਲਾ ਸੇਮ ਹੀ ਹੋਵੇਗਾ। ਤੁਸੀਂ ਇੱਕ ਤਰੱਕੀ ਲੈਣੀ ਹੈ ਤਾਂ ਤੁਹਾਨੂੰ ਉਸੇ ਲੈਵਲ ਤੇ, ਮੰਨ ਲਓ ਤੁਹਾਡੀ ਬੇਸਿਕ ਪੇ ਪੈਂਹਠ ਹਜ਼ਾਰ ਅੱਠ ਸੌ ਹੈ, ਤੁਸੀਂ ਇੱਕ ਤਰੱਕੀ ਲੈਣੀ ਚਾਹੁੰਦੇ ਹੋ ਤਾਂ ਤੁਹਾਡੀ ਬੇਸਿਕ ਪੇ ਸਤਾਹਠ ਹਜ਼ਾਰ ਅੱਠ ਸੌ ਹੋ ਕੇ ਤਾਂ ਤੁਹਾਨੂੰ ਲੈਵਲ ਬਾਰਾਂ ਦੇ ਵਿੱਚ ਜਾ ਕੇ ਉਣਹੱਤਰ ਹਜ਼ਾਰ ਤੇ ਤੁਹਾਡੀ ਪੇ ਫਿਕਸ ਹੋ ਜਾਵੇਗੀ। ਤੁਹਾਨੂੰ as as a lecturer ਉਣਹੱਤਰ ਸੌ ਬੇਸਿਕ ਪੇ ਮਿਲੇਗੀ। ਪਰੰਤੂ ਜੇ ਤੁਸੀਂ ਆਪਦੀ ਸਾਲਾਨਾ ਤਰੱਕੀ ਦੀ ਮਿਤੀ ਨਹੀਂ ਬਦਲਣੀ ਚਾਹੁੰਦੇ ਤਾਂ ਤੁਹਾਨੂੰ ਸੇਮ, ਜਦ ਤੁਹਾਡੀ ਮੰਨ ਲਓ ਪੈਂਹਠ ਹਜ਼ਾਰ ਅੱਠ ਸੌ ਬੇਸਿਕ ਪੇ ਹੈ, ਤਾਂ ਤੁਹਾਨੂੰ ਤਰੱਕੀ ਤਰੱਕੀ ਤੋਂ ਬਾਅਦ ਸਤਾਹਠ ਹਜ਼ਾਰ ਬੇਸਿਕ ਪੇ ਮਿਲਣ ਲੱਗ ਜਾਵੇਗੀ। ਜਦੋਂ ਤੁਹਾਡੀਆਂ ਸਾਲਾਨਾ ਤਰੱਕੀ ਦੀ ਮਿਤੀ ਆਵੇਗੀ ਤਾਂ ਤੁਹਾਨੂੰ ਦੋ ਸਾਲਾਨਾ ਤਰੱਕੀਆਂ ਇਸ ਪਿਛਲੇ ਲੈਵਲ ਗਿਆਰਾਂ ਤੇ ਜਾ ਕੇ ਦੋ ਤਰੱਕੀਆਂ ਲੱਗ ਕੇ ਸਤਾਹਠ ਹਜ਼ਾਰ ਅੱਠ ਸੌ ਤੇ ਉਣਹੱਤਰ ਹਜ਼ਾਰ ਅੱਠ ਸੌ, ਉਣਹੱਤਰ ਹਜ਼ਾਰ ਅੱਠ ਸੌ ਤੋਂ ਅਗਲਾ ਲੈਵਲ ਇਕਹੱਤਰ ਹਜ਼ਾਰ ਇਕਹੱਤਰ ਹਜ਼ਾਰ ਤੇ ਤੁਹਾਡੀ ਪੇ ਫਿਕਸ ਹੋ ਜਾਵੇਗੀ ਤੇ ਤੁਹਾਨੂੰ ਬੇਸਿਕ ਪੇ ਇਕਹੱਤਰ ਹਜ਼ਾਰ ਮਿਲੇਗੀ। ਇਸ ਦੇ ਅਨੁਸਾਰ ਤੁਸੀਂ ਲੈਕਚਰਰ ਦੀ ਬੇਸਿਕ ਪੇ ਜਿਹੜੀ ਹੈ ਉਹ Fix ਕਰ ਸਕਦੇ ਹਾਂ। ਅਦਰਵਾਈਜ਼ ਜੇ ਕੋਈ ਸਾਥੀ ਪੁਰਾਣੇ ਸਮੇਂ ਤੋਂ ਲੈਵਲ ਬਾਰਾਂ ਤੋਂ ਅੱਗੇ ਚਲਾ ਗਿਆ, ਲੈਵਲ ਤੇਰਾਂ 'ਚ ਚਲਾ ਗਿਆ ਜਾਂ ਲੈਵਲ ਚੌਦਾਂ 'ਚ ਚਲਾ ਗਿਆ, ਤਾਂ ਉਸ ਦੀ ਬੇਸਿਕ ਪੇ ਲਈ ਉਸ ਦਾ ਲੈਵਲ ਨਹੀਂ ਬਦਲਿਆ ਜਾਵੇਗਾ, ਸਿਰਫ ਉਸ ਨੂੰ ਉਸ ਦਾ ਸੈੱਲ ਬਦਲਿਆ ਜਾਵੇਗਾ। ਜੇ ਉਸ ਮੰਨ ਲਓ ਕਿ ਇੱਕ ਕਰਮਚਾਰੀ ਪਹਿਲਾਂ ਹੀ ਲੈਵਲ ਚੌਦਾਂ ਦੇ ਵਿੱਚ ਹੈ ਤੇ ਉਹਦੀ ਬੇਸਿਕ ਪੇ ਬਹੱਤਰ ਇੱਕ ਸੌ ਹੈ, ਤਾਂ ਉਹ ਉਹ ਸਾਲਾਨਾ ਤਰੱਕੀ, ਜੇ ਸਾਲਾਨਾ ਤਰੱਕੀ ਦੀ ਮਿਤੀ ਨਹੀਂ ਬਦਲਣਾ ਚਾਹੁੰਦਾ, ਤਾਂ ਉਸ ਨੂੰ ਇੱਥੇ ਹੀ ਦੋ ਤਰੱਕੀਆਂ ਮਿਲ ਜਾਣਗੀਆਂ ਉਸ ਦੀ ਸਾਲਾਨਾ ਤਰੱਕੀ ਦੇ ਸਮੇਂ। ਜੇ ਉਹ ਸਾਲਾਨਾ ਤਰੱਕੀ ਦੀ ਮਿਤੀ ਬਦਲਣਾ ਚਾਹੁੰਦਾ ਹੈ, ਤਾਂ ਉਸ ਨੂੰ ਇੱਕ ਤਰੱਕੀ, ਇੱਕ ਸੈੱਲ ਅੱਗੇ ਜਾ ਕੇ ਉਸ ਦੀ ਪੇ ਫਿਕਸ ਕਰ ਦਿੱਤੀ ਜਾਵੇਗੀ। ਤਾਂ ਮੈਂ ਆਪਦੇ ਸਾਥੀਆਂ ਨੂੰ ਇੰਨੀ ਕੁ ਜਾਣਕਾਰੀ ਦੇਣੀ ਚਾਹਾਂਗਾ ਕਿ ਜੇ ਤੁਹਾਡੀ ਸਾਲਾਨਾ ਤਰੱਕੀ ਦੀ ਮਿਤੀ ਸਾਡੀ ਪ੍ਰਮੋਸ਼ਨ ਡੇਟ ਤੋਂ ਤਿੰਨ ਚਾਰ ਮਹੀਨੇ, ਛੇ ਮਹੀਨੇ ਤੋਂ ਘੱਟ ਘੱਟ ਹੈ, ਤਾਂ ਤੁਸੀਂ ਇੱਕ ਆਪਸ਼ਨ ਫਾਰਮ ਆਪਦੇ ਡੀਡੀਓ ਨੂੰ ਭਰ ਕੇ ਦੇਣਾ ਹੈ ਕਿ ਮੈਂ ਆਪਦੀ ਸਾਲਾਨਾ ਤਰੱਕੀ ਦੀ ਮਿਤੀ ਨਹੀਂ ਬਦਲਣਾ ਚਾਹਾਂਗਾ। ਇਸ ਨਾਲ ਤੁਹਾਨੂੰ ਆਰਥਿਕ ਫਾਇਦਾ ਹੋਵੇਗਾ। ਧੰਨਵਾਦ ਜੀ ਇੰਨਾ ਕੁਝ ਦੇਖਣ ਲਈ। ਜੇ ਤੁਸੀਂ ਇਹੋ ਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਦੇਖਣ ਚਾਹੁੰਦੇ ਹੋ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਸਰ।